ਕਾਂਗਰਸ ਦੀ ਗੱਲ ਕਰ ਲਓ, ਕਹਿਣ ਨੂੰ ਸਾਡੇ ਬਜ਼ੁਰਗ ਸਾਰੇ ਕਹਿੰਦੇ 70 ਸਾਲ ਉਹਨਾਂ ਨੇ ਰਾਜ ਕੀਤਾ। ਉਹਨਾਂ ਸਮਿਆਂ ਦੇ ਵਿੱਚ ਵੀ ਇਹ ਕੁਛ ਹੁੰਦਾ ਸੀਗਾ, ਬਹੁਤ ਕੁਛ ਹੋਇਆ, ਇਹ ਤੋਂ ਵੀ ਜ਼ਿਆਦਾ ਭਿਆਨਕ ਹੋਇਆ ਨਾ। ਫਿਰ ਅਕਾਲੀ ਦਲ ਆ ਕੇ ਕੁਝ ਚਲੋ ਠੱਲ ਜੇ ਪਈ, ਉਦੋਂ ਬਾਅਦ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਵਿੱਚ।
ਹੂੰ ਹੂੰ।
ਥਾਣਿਆਂ ਦੇ ਵਿੱਚ ਸੁਧਾਰ ਹੋ ਗਿਆ, ਜਿਹੜੇ ਕਿ ਬਹੁਤ ਪਟੇ ਵੱਜਦੇ ਸੀ ਕੇਸ ਕਈ ਕਈ ਦਿਨ ਰੱਖ ਕੇ ਉਹਨਾਂ ਨੂੰ ਕੁੱਟੀ ਜਾਂਦੇ, ਬੜੇ ਸੁਧਾਰ ਹੋ ਗਏ ਚਲੋ 4-5 ਸਾਲ ਦੇ ਲਈ। ਫਿਰ ਬਾਅਦ ਚ ਅਕਾਲੀਆਂ ਦੇ ਰਾਜ ਦੇ ਵਿੱਚ ਨਸ਼ਿਆਂ ਨੇ ਕਹਿਰ ਪਾ ਦਿੱਤਾ।
ਹਾਂ ਬਿਲਕੁਲ ਜੀ। ਚਿੱਟਾ ਤਾਂ ਅਕਾਲੀਆਂ ਦੇ ਰਾਜ਼ 'ਚ ਆਇਆ। ਠੀਕ ਹੈ, ਅੱਜ ਕੱਲ੍ਹ ਉਹਨੂੰ ਕੋਈ ਮੰਨੇ ਜਾਂ ਨਾ ਮੰਨੇ, ਪਰ ਜੋ ਅੱਜ ਕੱਲ੍ਹ ਚੱਲਦਾ ਪਿਆ ਆਪਦੇ ਆਪਦੇ ਜ਼ੋਰ ਲੱਗਣ ਡੇ ਅਤੇ ਸਾਰਿਆਂ ਦਾ ਇੱਕੋ ਹੀ ਮੂੰਹ ਪਿਆ ਵੀ
ਚਿੱਟਾ ਅਕਾਲੀਆਂ ਦੇ ਰਾਜ ਚ ਆਇਆ। ਹੂੰ ਹੂੰ ਨਹੀਂ ਮੰਨਣਾ ਕੀ, ਹੁਣ ਉਹ ਚਿੱਟੇ ਦੇ ਕੇਸ 'ਚ ਹੀ ਅੰਦਰ ਆ, ਉਹ ਕਾਹਦੇ ਲਈ ਕੇਸ 'ਚ ਅੰਦਰ ਆ?
ਸਫਾਈਆਂ ਤਾਂ ਦੇ ਰਹੇ ਨਾ ਆਪਦੀਆਂ ਵੀ ਅਸੀਂ ਨਹੀਂ ਵੇਚਿਆ।
ਹੂੰ
ਜਦੋਂ ਲੋਕਡਾਊਨ ਹੋਇਆ ਸੀ ਨਾ, ਇੱਕ ਪੱਤਾ ਨਹੀਂ ਸੀ ਹਿੱਲਦਾ, ਕੁੱਟ ਕੁੱਟ ਕੇ ਮੁਲਕ ਅੰਦਰ ਵਾੜਿਆ ਸੀ, ਇੱਕ ਡਰ ਹੀ ਸੀ।
ਹੂੰ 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 ਹੁਣ ਵੀ ਕਰ ਸਕਦੇ ਉਹ ਕੰਮ।
ਤੇ ਕੀ ਗੱਲ ਹੁਣ ਡਰ ਕਿੱਥੇ ਹੈ? ਕਿਉਂ ਨਹੀਂ ਕਰ ਸਕਦੇ? ਸਰਕਾਰਾਂ ਸਭ ਕੁਝ ਕਰ ਸਕਦੀਆਂ, ਇੱਕ ਇੱਕ ਦੋ ਦਿਨਾਂ ਦੇ ਵਿੱਚ ਸਭ ਕੁਝ ਟਾਈਟ ਹੋ ਸਕਦਾ।
ਹੂੰ ਉਦੋਂ ਵੀ ਦੇਖ ਲੈ, ਜਿਹੜੇ ਚਿੱਟਾ ਪੀਂਦੇ ਸੀ ਬਚੇ ਸੀਗੇ, ਉਦੋਂ ਵੀ ਉਹਨਾਂ ਨੂੰ ਕਿਹੜਾ ਚਿੱਟਾ ਮਿਲਦਾ ਸੀਗਾ। ਜੇ ਗੱਲ ਮੰਨ ਲਓ ਜੇ ਚਾਹੁਣ ਤੇ ਉਹ ਕੁਛ ਨਾ ਕੁਛ ਕਰ ਸਕਦੇ, ਠੱਲ ਪਾ ਸਕਦੇ।